ਕੜਾਕੇ ਦੀ ਠੰਡ ਪੈ ਰਹੀ ਹੈ ਔਰ ਇਸ ਸਰਦੀ ਦੇ ਮੌਸਮ ਦੇ ਵਿੱਚ ਜੇ ਬਚਾਅ ਤਾਂ ਡਰਾਈ ਫਰੂਟ ਵਾਸਤੇ ਲੋਕ ਬਚਾਅ ਕਰਦੇ ਨੇ ਡਰਾਈ ਫਰੂਟ ਖਾ ਕੇ। ਲੇਕਿਨ ਇੱਕ ਖਾਸ ਇੱਕ ਡਰਾਈ ਫਰੂਟ ਜਿਹੜਾ ਹਰ ਘਰ, ਹਰ ਵਰਗ ਦਾ ਇੱਕ ਆਦਮੀ ਖਾ ਸਕਦਾ, ਹਰ ਵਰਗ ਦਾ ਜੀ ਖਾ ਸਕਦਾ, ਉਹ ਹੈ ਮੂੰਗਫਲੀ। ਔਰ ਮੂੰਗਫਲੀ, ਗੱਚਕ ਇਹ ਖਾਸ ਕਰਕੇ ਜੇ ਗੱਲ ਕਰੀਏ ਸਰਦੀਆਂ ਦੀ ਸੁਗਾਤ ਮੰਨੀ ਜਾਂਦੀ ਹੈ। ਔਰ ਇਹ ਦੁਕਾਨਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੁਕਾਨ ਤੇ, ਚਾਹੇ ਉਹ ਕਰਿਆਨੇ ਦੀ ਦੁਕਾਨ ਹੋਵੇ, ਚਾਹੇ ਉਹ ਖਾਸ ਦੁਕਾਨਾਂ ਜਿਹੜੀਆਂ ਮੂੰਗਫਲੀ ਜਾਂ ਗੱਚਕ ਵੇਚਦੀਆਂ, ਉਹਨਾਂ ਦੇ ਜਿਹੜੇ ਲੋਕਾਂ ਦਾ ਵੀ ਰੁਝਾਨ ਰਹਿੰਦਾ, ਚਾਹੇ ਕੋਈ ਵੀ ਵਰਗ ਦਾ ਲੋਕ ਹੋਣ, ਚਾਹੇ ਬੱਚੇ ਨੇ, ਬਜ਼ੁਰਗ ਨੇ, ਉਹ ਮੂੰਗਫਲੀ ਖਾਣਾ ਪਸੰਦ ਕਰਦੇ ਨੇ ਇਸ ਸਰਦੀ ਦੇ ਮੌਸਮ ਦੇ ਵਿੱਚ। ਲੇਕਿਨ ਅੱਜ ਇੱਕ ਤਸਵੀਰਾਂ ਤੁਹਾਨੂੰ ਉਹ ਦਿਖਾਵਾਂਗੇ ਕਿ ਮੂੰਗਫਲੀ ਮੁੱਢ ਤੋਂ ਤਿਆਰ ਕਿਵੇਂ ਹੁੰਦੀ ਹੈ। ਜਿੱਥੇ ਕਹਿ ਲਈਏ ਕਿ ਖੇਤਾਂ ਦੇ ਵਿੱਚੋਂ ਤੇ ਮੂੰਗਫਲੀ ਆ ਜਾਂਦੀ ਹੈ, ਲੇਕਿਨ ਜਦੋਂ ਤੱਕ ਉਹ ਲੋਕਾਂ ਤੱਕ ਪਹੁੰਚ ਕਰਦੀ ਹੈ ਤਾਂ ਉਹ ਕਿਵੇਂ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਮੂੰਗਫਲੀ ਸਿੱਧੀ ਕਿਸਾਨਾਂ ਤੋਂ ਬਾਅਦ ਸਿੱਧੀ ਲੋਕਾਂ ਤੱਕ ਨਹੀਂ ਪਹੁੰਚਦੀ, ਪਹਿਲਾਂ ਉਹਨੂੰ ਤਿਆਰੀ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇੱਕ ਖਾਸ ਟੈਕਨੀਕ ਹੈ ਉਹਦੀ, ਖਾਸ ਇੱਕ ਕਹਿ ਲਈਏ ਇੱਕ ਵਿਧੀ ਹੈ ਜਿਹੜੀ ਮੂੰਗਫਲੀ ਦੀ ਪਕਾਈ ਕਰਦੀ ਹੈ। ਔਰ ਪਕਾਈ ਹੋਣ ਤੋਂ ਬਾਅਦ ਜਿਹੜੀ ਹੈ ਉਹ ਮੂੰਗਫਲੀ ਬਾਜ਼ਾਰਾਂ ਦੇ ਵਿੱਚ ਪਹੁੰਚਦੀ ਹੈ। ਬਾਜ਼ਾਰਾਂ ਤੋਂ ਬਾਅਦ ਉਹ ਘਰਾਂ ਦੇ ਵਿੱਚ ਲੋਕਾਂ ਲਈ ਇੱਕ ਕਹਿ ਲਈਏ ਸਰਦੀ ਲਈ ਇਹ ਇੱਕ ਸੁਗਾਤ ਮੰਨੀ ਜਾਂਦੀ ਹੈ। ਭਾਜੀ, ਤੁਸੀਂ ਇਹ ਕੰਮ ਕਰਦੇ ਹੋ, ਕਦੋਂ ਤੋਂ ਇਹ ਕੰਮ ਕਰਦੇ ਪਏ ਹੋ?
ਹੋ ਗਿਆ ਮੈਨੂੰ 30 ਸਾਲ ਹੋ ਗਏ।
ਹਾਂਜੀ।
ਹਾਂਜੀ।
ਕੀ ਇਹ ਖਾਸ ਕੋਈ ਤਰੀਕਾ ਕਿਵੇਂ, ਪਹਿਲੇ ਮੈਨੂੰ ਦੱਸੋ, ਇਹ ਕਿਉਂਕਿ ਬੋਰਿਆਂ ਦੇ ਵਿੱਚ ਮੂੰਗਫਲੀ ਆਈ ਹੋਈ ਹੈ ਤੁਹਾਡੇ ਕੋਲ, ਇਹ ਕਿੱਥੋਂ ਆਉਂਦੀ ਹੈ ਕੱਚੀ ਮੂੰਗਫਲੀ?
ਹਾਂਜੀ, ਪਹਿਲਾਂ ਮੂੰਗਫਲੀ ਕੱਚੀ ਮੂੰਗਫਲੀ ਆਉਂਦੀ। ਅਸੀਂ ਤੇ ਇੱਥੋਂ ਲੋਕਲ ਹੀ ਮੰਗਾਈ ਦੀ ਕਾਦੀਆਂ, ਉੱਦਾਂ ਪਿੱਛੋਂ ਆਉਂਦੀ ਬਾਹਰੋਂ।
ਹਾਂਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕਿਵੇਂ ਤਿਆਰ ਹੁੰਦੀ?
ਇਹਨੂੰ ਇਹ ਭੁੰਨਣਾ, ਅਸੀਂ ਮੂੰਗਫਲੀ ਦੋ ਬੋਰੀਆਂ ਪਾਈ ਦੀਆਂ ਤੇ ਡੇਢ ਘੰਟੇ 'ਚ ਹੋ ਜਾਂਦੀ ਆ, ਫਿਰ ਪੂਰੀ ਪੱਕ ਜਾਂਦੀ। ਹਾਂਜੀ।
ਤੁਸੀਂ ਕਿੰਨੇ ਸਾਲ ਹੋ ਗਏ ਇਹ ਕੰਮ ਕਰਦੇ?
ਉਹ 30-35 ਸਾਲ ਹੋ ਗਈ।
30-35 ਸਾਲ ਹੋ ਗਏ, ਤੇ ਕੋਈ ਬਦਲਾਅ ਵੀ ਆਏ ਆ ਇਹਦੇ ਵਿੱਚ ਭੁੰਨਣ ਦਾ ਢੰਗ ਤਰੀਕੇ?
ਢੰਗ ਤਰੀਕੇ ਹੁਣ ਰੇਤ ਰੂਤ ਨਹੀਂ ਪੈਂਦੀ ਇਹਦੇ 'ਚ, ਇਹਨਾਂ ਸਾਦੀ ਏਦਾਂ ਹੀ ਸਿੰਪਲ ਹੀ ਸਿੰਪਲ ਹੀ ਭੁੱਜੀ। ਪਹਿਲਾਂ ਭੱਠੀਆਂ ਭੁੱਜਦੀ ਸੀ, ਉਹ ਪਸੰਦ ਨਹੀਂ ਕਰਦੇ, ਉਹ ਕਾਲੇ ਰੰਗ ਦੀ ਮੂੰਗਫਲੀ ਨਹੀਂ ਪਸੰਦ ਕਰਦੇ, ਰੇਤ ਮੂੰਹ 'ਚ ਆ ਜਾਂਦੀ ਆ, ਇਸ ਕਰਕੇ ਹੁਣ ਇਹ ਠੀਕ ਹੈ।
ਹੁਣ ਇਹ ਭੱਠੀਆਂ ਲੱਗ ਗਈਆਂ।
ਹਾਂ, ਹੁਣ ਮਸ਼ੀਨਾਂ ਦਾ ਕੰਮ, ਮਸ਼ੀਨਾਂ ਸਟਾਈ ਤੇ ਮਸ਼ੀਨਾਂ ਨਾਲ ਭੁਨਾਈ।
ਕਿਉਂਕਿ ਉਹਨਾਂ 'ਚ ਸਮਾਂ ਵੀ ਬਚਦਾ ਹੈ।
ਹਾਂ, ਬਹੁਤ ਬਹੁਤ ਟਾਈਮ ਬਚਦਾ ਉਹਨਾਂ ਦੀ, ਉਹ ਇੰਨੀ ਬਾਹਵਾ ਜਾਨ ਨਹੀਂ ਹੁੰਦੀ ਅੱਜ ਕੱਲ੍ਹ ਜਿਹੜਾ ਕੰਮ ਕਰ ਸਕੀਏ। ਹੁਣ ਆਹ ਵਧੀਆ, ਸਭ ਤੋਂ ਵਧੀਆ ਹੈ।
ਪਹਿਲਾਂ ਤੇ ਫਿਰ ਭੱਠੀ ਦੀ ਵੀ ਭੁੰਨਦੇ ਰਹੇ ਹੋਵੋਗੇ।
ਹਾਂਜੀ, ਭੱਠੀ ਭੁੰਨੀ ਦੀ, ਉਹ ਮੂੰਗਫਲੀ ਪਸੰਦ ਨਹੀਂ ਕਰਦੇ, ਕਾਲੀ ਹੁੰਦੀ ਨਾ, ਕਾਲੀ ਰੰਗ ਦੀ।
ਕਾਲਾ ਰੰਗ।
ਹਾਂ, ਉਹ ਨਹੀਂ ਪਸੰਦ ਕਰਦੇ, ਉਹ ਭੁੱਜ ਗਲਤ ਹੁੰਦੀ। ਇਹ ਠੀਕ ਹੈ, ਇਹਦਾ ਇੱਕ ਫਾਇਦਾ, ਭਾਵੇਂ ਦਿਹਾੜੀ ਜਿੰਨੀ ਮਰਜ਼ੀ ਬੋਰੀ ਭੁੰਨ ਲਓ।
ਹੋਰ ਚ ਵੱਧ ਤੋਂ ਸਾਰੀ ਦਿਹਾੜੀ 10 ਬੋਰੀ ਭਰੀ ਇਹ ਚ 50 ਭੰਨ ਲਓ। ਆ ਜਾਓ।
ਕਿਵੇਂ ਗਾਹਕ ਦਾ ਕਿਵੇਂ ਦਾ ਰੁਝਾਨ ਰਹਿੰਦਾ ਫਿਰ?
ਗਾਹਕ ਠੀਕ ਹੈ, ਚੱਲੀ ਜਾਂਦਾ। ਮਹਿੰਗਾਈ ਬੜੀ ਹੋ ਗਈ ਨਾ, ਮਹਿੰਗੀਆਂ ਹੋ ਗਈਆਂ, ਤਾਂ ਕਰਕੇ ਹਰ ਬੰਦੇ ਨੂੰ ਹਰ ਖਰਚਾ ਆਪਣਾ ਵੇਖ ਕੇ ਕਰਨਾ ਪੈਂਦਾ।
ਕਹਿੰਦੇ ਸਭ ਤੋਂ ਸਸਤਾ ਡਰਾਈ ਫਰੂਟ ਤੇ ਇਹੋ ਹੀ ਹੈ ਨਾ ਮੂੰਗਫਲੀ।
ਉਹ ਇਹ ਤਾਂ ਵਧੀਆ, ਉਹ ਇਹ ਤਾਂ ਹੈ ਹੀ ਆ, ਇਹ ਤਾਂ ਗਰੀਬਾਂ ਦੇ ਖਾਣਾ ਵਾ, ਜੋ ਮਰਜ਼ੀ ਖਾਈ ਜਾ। ਬਰਗਰ ਕੋਈ 10, 20, 30, 50 ਜਿੰਨੇ ਮਰਜ਼ੀ ਲੈ ਸਕਦੇ ਆਪਣੀ ਲਿਮਟ ਨਾਲ। ਹਾਂਜੀ।
ਤੇ ਫਿਰ ਇਹ ਭਾਜੀ, ਤੁਸੀਂ ਇਹ ਕੰਮ ਕਰਦੇ ਹੋ ਤੇ ਤੁਹਾਨੂੰ ਇਸ ਰੋਜ਼ਗਾਰ ਦੇ ਵਿੱਚ, ਕਿਉਂਕਿ ਇਹ ਰੋਜ਼ਗਾਰ ਤੇ ਸਿਰਫ ਸਰਦੀਆਂ ਦਾ ਹੀ ਹੈ, ਫਿਰ ਉਸ ਤੋਂ ਬਾਅਦ ਫਿਰ ਕਿਵੇਂ ਦਾ?
ਉਹ ਤੋਂ ਗਰਮੀਆਂ ਵੀ ਹੋਰ ਮਕਈ ਛੋਲਿਆਂ ਦਾ ਕੰਮ ਚੱਲ ਪੈਂਦਾ, ਮੱਕੀ ਮੁੱਕੇ ਦਾ ਰੌਲਾ ਉਹਦਾ। ਇਹ ਤਾਂ ਚਲੋ ਲੋਹੜੀ ਤੱਕ ਹੁੰਦਾ ਕੰਮ, ਬਾਅਦ ਚੋਂ ਹੋਰ ਛੋਲਿਆਂ ਛੋਲੀਆਂ ਕਈ ਵੈਰਾਈਟੀ ਮਾੜੀ ਮੋਟੀ ਚੱਲਦੀ ਰਹਿੰਦੀ, ਮਾੜਾ ਮੋਟਾ ਖਰਚਾ ਪਾਣੀ ਚੱਲਦਾ ਰਹਿੰਦਾ ਆਪਣਾ।
ਲੋਹੜੀ ਤੇ ਵੀ ਸ਼ਗਨ ਹੁੰਦਾ ਨਾ, ਮੂੰਗਫਲੀ ਤੋਂ ਬਗੈਰ ਲੋਹੜੀ ਨਹੀਂ ਹੋ ਸਕਦੀ।
ਨਾ ਨਾ, ਲੋਹੜੀ ਨਾ ਗੁੱਡੀਆਂ ਵੱਲੋਂ ਤੇ ਨਾ ਡੋਰਾਂ ਇਹਦੇ ਵੱਲੋਂ, ਇਹ ਲੋਹੜੀ ਦਾ ਮੁੱਲ ਹੀ ਕੋਈ ਨਹੀਂ।
ਬਿਲਕੁਲ। ਮੂੰਗਫਲੀ ਦੇ ਮਾਝੇ ਦੀ ਗੱਲ ਕਰੀਏ, ਮਾਝੇ ਇਲਾਕੇ ਦੀ ਗੱਲ ਕਰੀਏ, ਪਤੰਗਬਾਜ਼ੀ ਔਰ ਮੂੰਗਫਲੀ ਤੋਂ ਬਗੈਰ ਲੋਹੜੀ ਪੂਰੀ ਨਹੀਂ ਹੁੰਦੀ। ਹਰ ਘਰ ਦੀ ਲੋਹੜੀ ਉਦੋਂ ਹੀ ਪੂਰੀ ਹੁੰਦੀ ਹੈ ਜਦੋਂ ਉਹ ਮੂੰਗਫਲੀ ਤੇ ਪਤੰਗਾ ਲੈ ਕੇ ਜਾਏਗਾ। ਆਪਾਂ ਦੁਕਾਨਦਾਰ ਜਿਹੜੇ ਇੱਥੇ ਦੁਕਾਨ ਕਰਦੇ ਨੇ ਕਾਫੀ ਸਾਲਾਂ ਤੋਂ। ਭਾਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ?
ਮਹਾਰਾਜ, ਆਪਣੀ ਸ਼ੋਪ ਹੈ, ਸਾਡੇ ਦਾਦਾ ਦੇ ਵੇਲੇ ਚੱਲ ਰਹੀ ਹੈ, ਤਾਂ ਇਹਨੂੰ 70 ਤੋਂ 72 ਸਾਲ ਹੋ ਗਏ ਇਹਨਾਂ ਨੂੰ।
70 ਸਾਲ ਹੋ ਗਏ ਆ ਇਸੇ।
70 ਤੋਂ 72 ਹੋਏ ਆ ਦਾਦੇ ਦਾ।
ਤੀਜੀ ਪੀੜ੍ਹੀ ਹੈ, ਤੀਜੀ ਪੀੜ੍ਹੀ ਦੇ।
ਹਾਂਜੀ, ਅੱਜ ਤੀਜੀ ਪੀੜ੍ਹੀ ਤੋਂ ਚੱਲ ਰਿਹਾ। ਜੀ ਸਰ।
ਤੇ ਉਹ ਮੈਂ ਦਿਖਾਇਆ ਕਿ ਮੂੰਗਫਲੀ ਤਿਆਰ ਕਰਨ ਦਾ ਢੰਗ, ਤੇ ਜਿਵੇਂ ਤੁਹਾਡੇ ਕਾਰੀਗਰ ਵੀ ਦੱਸ ਰਿਹਾ ਸੀ ਕਿ ਪਹਿਲੇ ਦੂਸਰੇ ਤਰੀਕੇ ਨਾਲ ਹੁੰਦੀ ਸੀ, ਹੁਣ ਮਸ਼ੀਨੀ ਆ ਗਈ।
ਹਾਂ ਜੀ, ਪਹਿਲੇ ਹੱਥੀਂ ਨਾਲ, ਹੱਥਾਂ ਨਾਲ ਭੁੰਨਦੇ ਸੀ ਪਹਿਲੇ, ਤੇ ਹੁਣ 30 ਸਾਲ ਹੋ ਗਏ ਨੇ, ਬਸ ਹੁਣ ਇਹ ਡਰਮ ਦੇ ਨਾਲ ਹੀ ਚੱਲਦੇ। ਜਿੱਦਾਂ ਜਿੱਦਾਂ ਸਮੇਂ ਦੇ ਨਾਲ ਤੁਹਾਨੂੰ ਪਤਾ ਉਹਦੇ ਨਾਲ ਹੀ ਚੱਲੀਦਾ।
ਮੂੰਗਫਲੀ ਕਹਿੰਦੇ ਜਿਹੜਾ ਇੱਕ ਸਸਤਾ ਡਰਾਈ ਫਰੂਟ ਹੈ, ਮੂੰਗਫਲੀ ਨੂੰ ਸਸਤਾ ਡਰਾਈ ਫਰੂਟ ਵੀ ਮੰਨਿਆ ਜਾਂਦਾ। ਕਿੱਦਾਂ ਲੋਕਾਂ ਦਾ ਰੁਝਾਨ ਕਿਵੇਂ ਆ ਮੂੰਗਫਲੀ ਗੱਚਕ ਦੇ ਵੱਲ?
ਬਸ
ਮੌਸਮ ਤੇ ਠੰਡਾ ਪੂਰਾ।
ਮੂੰਗਫਲੀ ਖਾ ਰਹੇ ਨੇ, ਜੇ ਨਹੀਂ ਕੋਈ ਬਦਾਮ ਖਾ ਸਕਦਾ ਮੂੰਗਫਲੀ ਖਾ ਕੇ ਆਪਣਾ ਇੰਜੋਏ ਕਰ ਰਿਹਾ ਵਾ। ਮਾਤਰ ਸਾਹਿਬ ਆਦਮੀ ਵੀ ਖਾ ਰਿਹਾ ਵਾ, ਸ਼ਾਹੂਕਾਰ ਵੀ ਖਾ ਰਿਹਾ ਵਾ। ਮਾਤਰ ਸਾਹਿਬ ਬੰਦਾ ਇਦਾਂ ਵਾ ਕਿ ਹਫਤੇ 'ਚ ਯਾਨੀ ਕਿ 10-15 ਦਿਨਾਂ ਬਾਅਦ ਖਾ ਰਿਹਾ, ਹਫਤੇ ਬਾਅਦ ਖਾ ਰਿਹਾ ਵਾ, ਸ਼ਾਹੂਕਾਰ ਰੂਟੀਨ ਨਾਲ ਖਾ ਰਿਹਾ ਵਾ।
ਲੋਹੜੀ ਵੀ ਖਾਸ ਕਰਕੇ ਲੋਹੜੀ ਵਾਲੇ ਦਿਨ ਤੇ ਮੂੰਗਫਲੀ ਦਾ ਸ਼ਗਨ ਹੀ ਹੁੰਦਾ ਨਾ,
ਜੀ ਸਰ, ਇਹ ਇੱਕ ਤਿਉਹਾਰ ਹੈਗਾ, ਉਹ ਸਾਰੇ ਮਨਾਉਂਦੇ ਨੇ ਲੋਹੜੀ ਨੂੰ।
ਕਿਉਂਕਿ ਜਦੋਂ ਭੁੱਗਾ ਵੀ ਬਲਦਾ ਰਾਤ ਤੇ ਉਹਦੇ ਵਿੱਚ ਵੀ ਕਹਿੰਦੇ ਕਿ ਮੂੰਗਫਲੀ ਦਾ ਸ਼ਗਨ ਕੀਤਾ ਜਾਂਦਾ ਥਾਲ ਦੇ ਵਿੱਚ ਰੱਖ ਕੇ।
ਜੀ। ਜੀ, ਬਿਲਕੁਲ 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 ਮਹਾਰਾਜ, ਤਿਉਹਾਰ ਚੱਲਦੇ ਰਹੇ ਨੇ, ਅੱਜ ਦੇ ਚੱਲ ਰਹੇ ਨੇ, ਆਜ ਤੋਂ ਚੱਲ ਰਹੇ ਨੇ, ਇਹ ਗਾਂਹ ਵੀ ਚੱਲਣੇ ਨੇ, ਅਸੀਂ ਰਹੀਏ ਨਾ ਰਹੀਏ, ਇਹ ਗਾਂਹ ਚੱਲਦੇ ਰਹਿਣੇ ਨੇ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ ਕੁਝ
ਵੇਖੋ ਜੀ।
ਵੇਖੋ ਜੀ, ਸਭ ਤੋਂ ਪੁਰਾਣੀ ਦੁਕਾਨ ਹੈਗੀ ਹੈ ਮਹਿੰਗਾ ਮੂੰਗਫਲੀ ਵਾਲਾ, ਠੀਕ ਹੈ ਜੀ।
ਗਾਹਕ ਵੀ ਨੇ ਇੱਥੇ।
ਇਹਨਾਂ ਵਰਗਾ ਮੂੰਗਫਲੀ ਸਾਰੇ ਬਟਾਲੇ ਸ਼ਹਿਰ ਚੋਂ ਨਹੀਂ ਮਿਲ ਸਕਦੀ। ਜਿਹੜਾ ਇੱਕ ਵਾਰ ਮੂੰਗਫਲੀ ਖਾ ਗਿਆ ਤਾਂ ਤੁਸੀਂ ਦੋ ਵਾਰ ਖਾ ਕੇ ਵੇਖੋ, ਤੁਸੀਂ ਕਹੋਗੇ ਵਾਕਈ ਮਜ਼ਾ ਆ ਗਿਆ। ਬਟਾਲੇ ਸ਼ਹਿਰ ਚ ਤਾਂ ਰਾਤ ਦਾ ਪਤਾ ਨਹੀਂ, ਤੇ ਸਾਡੇ ਜੰਮਣ ਤੋਂ ਪਹਿਲਾਂ ਹੀ ਬੜੇ ਮਸ਼ਹੂਰ ਹੋਏ ਨੇ ਮਹਿੰਗਾ ਮੂੰਗਫਲੀ ਵਾਲਾ ਮੀਆਂ ਵਾਲਾ।
ਮਹਿੰਗਾ ਮੂੰਗਫਲੀ ਵਾਲਾ 70 ਸਾਲ ਤੋਂ ਕਹਿੰਦੇ ਦੁਕਾਨ ਆ, ਤਿੰਨ ਪੀੜ੍ਹੀਆਂ ਹੋ ਗਈਆਂ, ਹੁਣ ਚੌਥੀ ਪੀੜ੍ਹੀ ਵੀ ਤਿਆਰ ਆ।
ਉਹ ਸਾਰੇ ਅਜੇ ਤਾਂ ਉਹਦਾ ਜੰਮੇ ਵੀ ਨਹੀਂ ਹੈਗੇ, ਅਸੀਂ ਤਾਂ ਚਾਹੁੰਦੇ ਮੂੰਗਫਲੀ ਖਾਧੀ, ਸਾਡਾ ਮਨ ਖੁਸ਼ ਹੋ ਗਿਆ। ਵੇਖੋ ਕਿੱਥੋਂ ਅਸੀਂ ਤਾਂ ਦੂਰੋਂ ਆਏ ਆ ਯਾਰ ਵਾਸਤੇ ਇੰਨਾ ਸਮਾਨ ਲੈਣ ਆਏ ਆ, ਵਧੀਆ ਤੇ ਤਾਂ ਹੀ ਆਏ ਆ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ ਕਿਵੇਂ ਇਹ ਸਰਦੀਆਂ ਦੀ ਕਹਿ ਲਈਏ ਸੁਗਾਤ ਮੂੰਗਫਲੀ ਜਿਹੜੀ ਬਾਜ਼ਾਰਾਂ ਦੇ ਵਿੱਚ ਵਿਕਰੀ ਹੋ ਰਹੀ ਹੈ ਔਰ ਹਰ ਵਰਗ, ਕਹਿੰਦੇ ਕਿ ਹਰ ਵਰਗ ਦੇ ਪਹੁੰਚ ਦੇ ਵਿੱਚ ਆਏ ਡਰਾਈ ਫਰੂਟ। ਇਹ ਡਰਾਈ ਫਰੂਟ ਦੇ ਕੀ ਇਹਨੂੰ ਕਹਿ ਸਕਦੇ ਹੋ ਕਿ ਇੱਕ ਇੱਕ ਤਰ੍ਹਾਂ ਦਾ ਡਰਾਈ ਫਰੂਟ ਦੇ ਤੌਰ ਤੇ ਲੋਕ ਜਿਹੜੇ ਨਹੀਂ ਡਰਾਈ ਫਰੂਟ ਪਹੁੰਚ ਕਰਦੇ ਲੈਣਾ, ਜਿਨ੍ਹਾਂ ਦੇ ਬਜਟ ਦੇ ਵਿੱਚ ਨਹੀਂ ਹੈ ਮਹਿੰਗਾ ਡਰਾਈ ਫਰੂਟ ਲੈਣਾ, ਉਹ ਮੂੰਗਫਲੀ ਨਾਲ ਵੀ ਗੁਜ਼ਾਰਾ ਕਰਦੇ। ਬਾਕੀ ਇੱਕ ਮੂੰਗਫਲੀ ਖਾਸ ਕਰਕੇ ਜੇ ਮਾਝੇ ਵਾਲਿਆਂ ਦੀ, ਮੈਂ ਪਹਿਲੇ ਵੀ ਜਿਵੇਂ ਕਿਹਾ ਕਿ ਖਾਸ ਇੱਕ ਲੋਹੜੀ ਦੇ ਨਾਲ ਜੁੜਿਆ ਹੋਇਆ ਤਿਉਹਾਰ ਦੇ ਨਾਲ ਮੂੰਗਫਲੀ ਹਰ ਘਰ ਦੀ ਇੱਕ ਕਹਿ ਲਈਏ ਸੁਗਾਤ ਬਣ ਕੇ ਪਹੁੰਚਦੀ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ।